ਅਮਰੀਕਾ 'ਚ ਇਮੀਗ੍ਰੇਸ਼ਨ ਦੀ ਵੱਡੀ ਕਾਰਵਾਈ, ਪ੍ਰਵਾਸੀਆਂ ਤੇ ਲਗਾਤਾਰ ਕੱਸਿਆ ਜਾ ਰਿਹਾ ਸ਼ਿਕੰਜਾ, ਕੀਤੇ ਜਾ ਰਹੇ ਨਿਯਮਾਂ 'ਚ ਵੱਡੇ ਬਦਲਾਅ। ਨਵੇਂ ਨਿਯਮਾਂ ਦੇ ਤਹਿਤ 5-5 ਸਾਲ ਦੇ ਬੱਚਿਆਂ ਨੂੰ ਕੀਤਾ ਜਾ ਰਿਹਾ ਅਮਰੀਕਾ 'ਚ Detain. ਧਿਆਨ ਨਾਲ ਦੇਖਣ ਪ੍ਰਵਾਸੀ ਇਹ ਖਬਰ, ਕਿਤੇ ਤੁਹਾਡੇ ਬੱਚੇ ਨੂੰ ਤਾਂ ਨਹੀਂ ਕੀਤਾ ਗਿਆ Detain. ਆਈਸ ਦੀ ਗੱਲ ਕਰ ਰਹੇ ਹਾਂ ਜੀ, ਆਈਸ ਦੀ ਧੱਕੇਸ਼ਾਹੀ ਹੁਣ ਵੱਧਦੀ ਜਾ ਰਹੀ ਹੈ, ਜਾਂ ਕਹਿ ਲਈਏ ਕਿ ਆਈਸ ਦੀਆਂ ਕਾਰਵਾਈਆਂ ਕਿਤੇ ਨਾ ਕਿਤੇ ਕਾਲੇ ਦੌਰ ਵਾਲਾ ਮਾਮਲਾ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਵਾਧਾ ਹੋਇਆ ਨਜ਼ਰ ਆ ਰਿਹਾ। ਲੋਕ ਪ੍ਰਦਰਸ਼ਨ ਕਰ ਰਹੇ ਨੇ, ਉਹ ਇੱਕ ਇੱਥੋਂ ਤੱਕ ਬੋਰਡ ਦੇ ਉੱਤੇ ਲਿਖਿਆ ਹੋਇਆ ਨਜ਼ਰ ਆ ਰਿਹਾ ਕਿ 1933 ਜਾਂ 2000 ਤੋਂ ਪਹਿਲਾਂ ਵਾਲਾ ਅਮਰੀਕਾ ਨਹੀਂ ਹੈਗਾ, ਹੁਣ ਇਹ ਐਡਵਾਂਸ ਅਮਰੀਕਾ ਹੈ, ਅੱਗੇ ਜਾ ਕੇ ਆ ਰਿਹਾ। ਤੁਸੀਂ ਇਦਾਂ ਦੀਆਂ ਧੱਕੇਸ਼ਾਹੀਆਂ ਨਹੀਂ ਕਰ ਸਕਦੇ, ਕਿਉਂਕਿ ਮਾਮਲੇ ਕਈ ਅਜਿਹੇ ਸਾਹਮਣੇ ਆ ਰਹੇ ਨੇ ਜੀ। ਹੁਣ ਮਾਮਲਾ ਸਾਹਮਣੇ ਆਇਆ, ਬੱਚਿਆਂ ਤੱਕ ਨੂੰ ਚੱਕਿਆ ਜਾਣਾ ਸ਼ੁਰੂ ਕਰ ਦਿੱਤਾ ਗਿਆ। ਜਿੱਥੇ ਪਹਿਲਾਂ ਅਸੀਂ ਤਸਵੀਰਾਂ ਦੇਖਦੇ ਸੀ ਇੱਕ ਗੱਡੀ 'ਚੋਂ ਕਿਸੇ ਨੂੰ ਧੂਕੇ ਕੱਢ ਲਿਆ, ਭਾਵੇਂ ਉਹ ਲੇਡੀਜ਼ ਹੈ, ਭਾਵੇਂ ਬੰਦਾ ਹੈ, ਚਾਹੇ ਭਾਵੇਂ ਬਜ਼ੁਰਗ ਹੈ, ਪਰ ਹੁਣ ਬੱਚਿਆਂ ਤੱਕ ਕਾਰਵਾਈ ਹੋਣ ਲੱਗੀ ਹੈ, ਬੱਚੇ ਵੀ ਜਿਹੜੇ 5-5 ਸਾਲ ਦੇ ਨੇ। ਕੀ ਕਾਰਨ ਹੈ ਜੀ? ਉੱਥੇ ਕੁਝ ਧੋਖਾਧੜੀ ਦੇ ਮਾਮਲੇ ਵੀ ਆਈਸ ਦੇ ਵਿੱਚ ਲੈ ਕੇ ਸਾਹਮਣੇ ਆ ਰਹੇ ਨੇ, ਕਈ ਤਰੀਕੇ ਦੇ ਮਾਮਲੇ ਸਾਹਮਣੇ ਆ ਰਹੇ, ਪਰ ਬੱਚਿਆਂ ਵਾਲਾ ਵਾਕਈ ਹੈਰਾਨ ਕਰਦਾ ਕਿ ਹੁਣ 5-5 ਸਾਲ ਦੇ ਬੱਚਿਆਂ ਨੂੰ Detain ਕੀਤਾ ਸ਼ੁਰੂ ਕਰ ਦਿੱਤਾ ਗਿਆ। ਕੀ ਕੋਈ ਜਾਣਕਾਰੀ ਹੈ ਜੀ?
ਬਿਲਕੁਲ ਕਹਾਂਗੇ ਕਿ ਜੇ ਬੱਚੇ ਚੁੱਕਣ ਵਾਲਾ ਗੈਂਗ ਕਹਿ ਦਿੱਤਾ ਜਾਵੇ ਤਾਂ ਸ਼ਾਇਦ ਗਲਤ ਜਾਂ ਕਥਨੀ ਨਹੀਂ ਹੋਵੇਗੀ ਕਿ ਹੁਣ 5-5 ਸਾਲ ਦੇ ਬੱਚਿਆਂ ਨੂੰ ਵੀ ਅਰੈਸਟ ਕੀਤਾ ਜਾਣ ਲੱਗਾ ਹੈ, Detain ਕੀਤਾ ਜਾਣ ਲੱਗਾ ਹੈ।
ਜੀ
ਸਕੂਲ ਤੋਂ ਆਉਂਦਿਆਂ ਹੀ ਧਰ ਲਿਆ ਜਾਂਦਾ ਕਿ ਹਾਂਜੀ ਬਸ ਘਾਤ ਲਗਾ ਕੇ, ਐਂਬੁਸ਼ ਕਹਿ ਦਿੰਦੇ ਨੇ ਜਿਹਨੂੰ, ਕਿ ਬਸ ਬੈਠੇ ਨੇ ਕਿ ਆ ਜਾਵੇ ਸਕੂਲ ਦੀ ਬੱਸ ਦੇ ਵਿੱਚ ਉਤਰਿਆ ਤੇ ਫੜ ਕੇ ਅਸੀਂ ਲੈ ਜਾਣਾ ਡਿਟੈਂਸ਼ਨ ਸੈਂਟਰ।
ਜੀ
ਉਹਦੇ ਬਾਪੂ ਨੂੰ ਪਹਿਲਾਂ ਹੀ ਲਿਜਾਇਆ ਜਾ ਚੁੱਕਾ ਸੀ। ਇੱਕ ਮਿਸਾਲ ਆਈ ਹੈ ਸਾਹਮਣੇ 5 ਸਾਲ ਦੇ ਬੱਚੇ ਨੂੰ ਗ੍ਰਿਫਤਾਰ ਕੀਤੇ ਜਾਣ ਦੀ। ਹਾਲਾਂਕਿ ਆਹ ਜਿਹੜਾ ਬੰਦਾ ਹੈਗਾ, ਇਹ ਇਸ ਦੀ ਮੌਤ ਹੋਈ ਹੈ ਡਿਟੈਂਸ਼ਨ ਸੈਂਟਰ ਦੇ ਵਿੱਚ, ਉਸ ਦੀਆਂ ਕੁਝ ਤਸਵੀਰਾਂ ਨੇ। ਡਿਟੈਂਸ਼ਨ ਸੈਂਟਰਸ ਦੇ ਹਾਲਾਤ ਕੀ ਨੇ, ਉਹ ਵੀ ਕਹਿੰਦੇ ਭਿਆਨਕ ਬਣੇ ਹੋਏ ਨੇ। ਆਹ ਬੀਬੀ ਜਿਹੜੀ ਆਪਾਂ ਕੁਝ ਦਿਨ ਪਹਿਲਾਂ ਸਾਂਝੀ ਕੀਤੀ ਸੀ ਕਿ ਜੀ 2 ਲੱਖ ਡਾਲਰ ਇਕੱਠੇ ਕਰ ਗਈ, ਕਹਿੰਦੇ ਸਾਡੇ ਤੇ ਟੀਅਰ ਗੈਸ ਛੱਡਤੀ ਆਈਸ ਵਾਲਿਆਂ ਨੇ।
ਜੀ
ਹੁਣ ਇੱਥੇ ਆਈਸ ਵਾਲੇ ਕੀ ਕਰਨ, ਕਹਿੰਦੇ ਇਹਨੇ ਬੀਬੀ ਨੇ ਅੱਤ ਕਰਾ ਦਿੱਤੀ ਸੀ। ਕਤਲ ਦੇ ਦੋਸ਼ ਬੀਬੀ ਤੇ ਲੱਗੇ ਹੋਏ ਨੇ। ਕਹਿੰਦੇ ਉੱਥੇ ਪੌਣਾ ਘੰਟਾ ਪੂਰਾ ਖੌਰੂ ਪਾਇਆ ਤੇ ਬਾਅਦ ਦੇ ਵਿੱਚ ਇਹਨੇ ਕਹਿਤਾ ਜੀ ਮੇਰੇ ਛੋਟੇ ਜਿਹੇ ਜਵਾਕ ਤੇ, 3-4 ਮਹੀਨਿਆਂ ਦੇ ਜਵਾਕ ਤੇ ਟੀਅਰ ਗੈਸ ਛੱਡ ਦਿੱਤੀ ਗਈ, ਹੰਝੂ ਗੈਸ ਦੇ ਗੋਲੇ ਦਾਗ ਦਿੱਤੇ ਗਏ।
ਜੀ
ਆ ਉਹੀ ਗੱਡੀ ਹੈ ਜਿਹੜੀ ਆਪਾਂ ਕੁਝ ਦਿਨ ਪਹਿਲਾਂ ਸਾਂਝਾ ਕੀਤਾ ਸੀ।
ਜੀ
ਹੁਣ ਕਿੱਧਰ ਨੂੰ ਜਾ ਰਿਹਾ ਹੈ ਅਮਰੀਕਾ, ਕਹਿਣਾ ਮੁਸ਼ਕਲ ਹੈ। ਇਹਦਾ ਨਾਮ ਇਸ ਵੇਲੇ ਇਹਨੇ ਜੈਕਸਨ ਰੱਖਿਆ ਹੋਇਆ, ਪਰ ਪਹਿਲਾਂ ਜਦੋਂ ਕਤਲ ਦੇ ਦੋਸ਼ ਲੱਗੇ ਸੀ ਉਸ ਤੋਂ ਪਹਿਲਾਂ ਇਹਦਾ ਤੁਸੀਂ ਦੇਖ ਸਕਦੇ ਹੋ ਡੈਸਟਨੀ ਬ੍ਰੈਡਸ਼ਾਅ ਇਸ ਦਾ ਨਾਮ ਪਹਿਲਾਂ ਇਹ ਹੁੰਦਾ ਸੀ। ਫੇਰ ਕਤਲ ਕੁਤਲ ਦੇ ਦੋਸ਼ ਲੱਗ ਗਏ ਤੇ ਫੇਰ ਇਸ ਨੇ ਆਪਣਾ ਨਾਮ ਚੇਂਜ ਕਰ ਲਿਆ। ਅਕਸਰ ਹੀ ਅਮਰੀਕਾ ਕੈਨੇਡਾ ਦੇ ਵਿੱਚ ਕ੍ਰਿਮੀਨਲਸ ਨੇ ਜਿਹੜੇ, ਉਹ ਨਾਮ ਚੇਂਜ ਕਰਦੇ ਨੇ ਆਮ ਤੌਰ ਤੇ, ਕਿਉਂਕਿ ਉਹਨਾਂ ਨੇ ਫਿਰ ਆਪਣੀ ਪਛਾਣ ਲੁਕਾਉਣੀ ਹੁੰਦੀ ਹੈ। ਕਿਉਂਕਿ ਡੈਸਟਨੀ ਬ੍ਰੈਡਸ਼ਾਅ ਇੱਕ ਕਾਤਲ ਦੇ ਰੂਪ ਵਿੱਚ ਜਾਂ ਕਥਿਤ ਕਾਤਲ ਦੇ ਰੂਪ ਵਿੱਚ ਜਾਂ ਇੱਕ ਅਟੈਂਪਟ ਮਰਡਰਰ ਦੇ ਰੂਪ ਵਿੱਚ ਜਾਣੀ ਜਾਂਦੀ ਸੀ। ਆਹ ਜਵਾਕ ਹੈਗਾ ਜਿਸ ਨੂੰ ਡਿਟੈਂਸ਼ਨ ਸੈਂਟਰ ਦੇ ਵਿੱਚ ਲਿਜਾਇਆ ਗਿਆ ਸਕੂਲ ਦੀ ਬੱਸ ਦੇ ਵਿੱਚੋਂ ਉਤਰਦਿਆਂ ਹੀ। ਹੁਣ ਤੁਸੀਂ ਇਹ ਅੰਦਾਜ਼ਾ ਲਾ ਸਕਦੇ ਹੋ ਕਿ ਆਈਸ ਵਾਲਿਆਂ ਨੂੰ ਅਧਿਕਾਰ ਦੇ ਦਿੱਤਾ ਗਿਆ ਕਿ ਤੁਸੀਂ ਘਰਾਂ ਦੇ ਵਿੱਚ ਦਾਖਲ ਹੋ ਸਕਦੇ ਹੋ ਬਗੈਰ ਵਾਰੰਟਸ ਤੋਂ। ਪਹਿਲਾਂ ਜੱਜ ਦੇ ਵਾਰੰਟ ਦੀ ਜ਼ਰੂਰਤ ਪੈਂਦੀ ਸੀ ਕਿ ਤੁਸੀਂ ਜੱਜ ਦਾ ਵਾਰੰਟ ਲੈ ਕੇ ਹੀ ਕਿਸੇ ਦੇ ਘਰ ਵਿੱਚ ਦਾਖਲ ਹੋ ਸਕਦੇ ਹੋ, ਪਰ ਹੁਣ ਸਾਰਾ ਖੁੱਲ੍ਹਵਾੜਾ ਕਰ ਦਿੱਤਾ ਗਿਆ ਕਿ ਬਸ ਘੜੀਸ ਲਿਆਓ ਫੜ ਕੇ ਲੱਤ ਤੋਂ, ਬਾਹਰ ਆ ਕੇ ਦੇਖਾਂਗੇ ਆਪਾਂ। ਉਸ ਦਿਨ ਪਿਛਲੇ ਦਿਨ ਹੀ ਦੇਖਿਆ ਸੀ ਕੱਛੇ ਦੇ ਵਿੱਚ ਬੰਦਾ, ਉਹਨੂੰ ਕੱਪੜੇ ਵੀ ਨਹੀਂ ਪਾਉਣ ਦਿੱਤੇ ਤੇ ਬਾਹਰ ਬਰਫ਼ ਪਈ ਹੋਈ ਸੀ। ਤੇ ਆ ਹੁਣ ਬੀਬੀ ਦੀ ਕਹਾਣੀ ਵੀ ਅਜੀਬੋ ਗਰੀਬ ਹੈ। ਇਹ 2 ਲੱਖ ਡਾਲਰ ਲੋਕਾਂ ਤੋਂ ਸਿੰਪਥੀ, ਹਮਦਰਦੀ ਦੇ ਨਾਂ ਤੇ ਇਕੱਠੇ ਕਰ ਚੁੱਕੀ ਹੈ। ਤੇ ਜੇ ਦੇਖਿਆ ਜਾਵੇ ਤਾਂ ਇੱਥੇ 26 ਸਾਲ ਦੀ ਇਹ ਦੱਸੀ ਜਾ ਰਹੀ ਹੈ, ਜਿਸ ਨੇ ਪਹਿਲਾਂ ਦਾਅਵਾ ਕੀਤਾ ਸੀ ਕਿ ਉਸਦੇ ਪਤੀ ਤੇ ਬੱਚਿਆਂ ਸਣੇ ਟੀਅਰ ਗੈਸ ਕੀਤਾ ਗਿਆ, ਸਾਡੀ ਗੱਡੀ ਹੰਝੂ ਗੈਸ ਦੇ ਗੋਲਿਆਂ ਦੇ ਵਿੱਚ ਘਿਰ ਗਈ, ਸਾਡੇ ਬੱਚਿਆਂ ਦਾ ਦਮ ਘੁੱਟ ਰਿਹਾ ਸੀ, ਸਾਡੇ ਤੇ ਇਸ ਤਰੀਕੇ ਦੇ ਨਾਲ ਅਟੈਕ ਹੋਇਆ। ਮਿਨੀਆਪੋਲਿਸ ਦੀ ਘਟਨਾ ਸੀ, ਕਿਉਂਕਿ ਹੁਣ ਜਿਹੜਾ ਲੇਟੈਸਟ ਵਰਜਨ ਆਈਸ ਦਾ ਚੈਪਟਰ ਸ਼ੁਰੂ ਹੋ ਚੁੱਕਾ, ਉਹ ਮੇਨ ਸੂਬੇ ਦੇ ਵਿੱਚ ਹੋ ਚੁੱਕਾ ਹੈ। ਪੋਰਟਲੈਂਡ ਤੇ ਲੁਇਸਟਨ ਸ਼ਹਿਰਾਂ ਸਣੇ ਵੱਖ-ਵੱਖ ਥਾਵਾਂ ਤੇ ਛਾਪੇ ਵੱਜ ਰਹੇ ਨੇ ਤੇ ਚੇਤਾਵਨੀ ਦਿੱਤੀ ਗਈ ਹੈ ਲੋਕਾਂ ਨੂੰ ਕਿ ਜੇ ਪ੍ਰੋਟੈਸਟ ਕੀਤਾ ਤਾਂ ਖਬਰਦਾਰ, ਨਹੀਂ ਤੁਹਾਡੇ ਵਿਰੁੱਧ ਸਖਤ ਕਾਰਵਾਈ ਕੀਤੀ ਜਾਊਗੀ। ਹੁਣ ਪ੍ਰੋਟੈਸਟਰਸ ਨੂੰ ਪਹਿਲਾਂ ਹੀ ਸੁਚੇਤ ਕਰ ਦਿੱਤਾ ਗਿਆ, ਕਿਉਂਕਿ ਮਿਨੇਸੋਟਾ ਸੂਬੇ ਦੇ ਮਿਨੀਆਪੋਲਿਸ ਸ਼ਹਿਰ ਤੇ ਹੋਰਨਾਂ ਥਾਵਾਂ ਤੇ ਜੋ ਹਾਲਾਤ ਦੇਖੇ ਨੇ ਜਾਂ ਨਜ਼ਰ ਆਏ ਨੇ ਪ੍ਰੋਟੈਸਟਰਸ ਦੇ, ਉਸ ਤੋਂ ਸਰਕਾਰ ਵੀ ਥੋੜਾ ਬਹੁਤ ਘਬਰਾਈ ਹੈ। ਇਸੇ ਕਰਕੇ ਉਪ ਰਾਸ਼ਟਰਪਤੀ ਵਾਈਸ ਪ੍ਰੈਜ਼ੀਡੈਂਟ ਜੇਡੀ ਵੈਂਸ ਸਾਹਿਬ ਨੂੰ ਜਾਣਾ ਪਿਆ ਉੱਥੇ ਮਿਨੀਆਪੋਲਿਸ ਤੇ ਉੱਥੇ ਜਾ ਕੇ ਹੌਸਲਾ ਅਫਜ਼ਾਈ ਕਰਨੀ ਪਈ ਆਈਸ ਏਜੰਟਸ ਦੀ ਕਿ ਭਾਈ ਘਬਰਾਓ ਨਾ, ਇਹ ਕਾਰਵਾਈ ਤਾਂ ਕਰਨੀ ਹੀ ਪੈਣੀ ਹੈ ਇਲੀਗਲ ਇਮੀਗ੍ਰੈਂਟਸ ਜਾਂ ਮਾਈਗ੍ਰੈਂਟਸ ਦੇ ਵਿਰੁੱਧ। ਤੇ ਹੁਣ ਜੇ ਗੱਲ ਕੀਤੀ ਜਾਵੇ ਕਿ ਆਖਰਕਾਰ ਘਟਨਾਕ੍ਰਮ ਦੋਸ਼ੀ ਕੌਣ ਹੈ, ਹੁਣ ਆਪਾਂ ਮਿਨੀਆਪੋਲਿਸ ਦੀ ਗੱਲ ਕੀਤੀ ਜਾਵੇ ਤਾਂ ਇੱਥੇ 14 ਪ੍ਰੋਟੈਸਟ ਹੋ ਚੁੱਕੇ ਨੇ ਹੁਣ ਤੱਕ ਵੱਡੇ। ਇੱਥੇ ਜਦੋਂ ਕਹਾਂਗੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਫੜੋ ਫੜੀ ਦੌਰਾਨ ਇੰਡੀਅਨ ਫੈਮਿਲੀ ਦਾ ਵੀ ਜ਼ਿਕਰ ਆਇਆ ਸੀ, ਭਾਰਤੀ ਪਰਿਵਾਰ ਨੂੰ ਚੁੱਕਿਆ ਗਿਆ ਜਾਂ ਡਿਟੇਨ ਕੀਤਾ ਗਿਆ, ਜੋ ਮਰਜ਼ੀ ਉਸ ਨੂੰ ਆਪਾਂ ਨਾਮ ਦੇ ਸਕਦੇ ਹਾਂ। ਤੇ ਉਸ ਤੋਂ ਬਾਅਦ ਉਹ ਹਾਲਾਂਕਿ ਉਹਨਾਂ ਦੀਆਂ ਤਸਵੀਰਾਂ ਸਾਹਮਣੇ ਨਹੀਂ ਆਈਆਂ, ਪਰ ਆਹ ਬੀਬੀ ਜੈਕਸਨ ਹੈ ਜਿਹੜੀ, ਇਹਨੇ ਜ਼ਰੂਰ ਹਾਲ ਪਾਰਿਆ ਮਚਾ ਦਿੱਤੀ ਸੀ ਕਿ ਸਾਡੇ ਨਾਲ ਡੈਸਟੀਨੀ ਜੈਕਸਨ ਨੇ ਸਾਡੇ ਨਾਲ ਕੀ ਵਾਪਰਿਆ। ਤੇ ਹੁਣ ਇਹ ਡੈਸਟੀਨੀ ਕਹਾਂਗੇ ਕਿ ਬ੍ਰੈਡਸ਼ਾਹ ਤੋਂ ਭਾਵੇਂ ਜੈਕਸਨ ਬਣ ਚੁੱਕੀ ਹੈ, ਪਰ ਜੋ ਅਤੀਤ ਹੈ ਉਹ ਬੰਦੇ ਦਾ ਛੇਤੀ ਕੀਤਿਆਂ ਪਿੱਛਾ ਨਹੀਂ ਛੱਡਦਾ। ਹੁਣ ਨਵੇਂ ਸਿਰੇ ਤੋਂ ਪੜਤਾਲ ਕੀਤੀ ਜਾ ਰਹੀ ਹੈ, ਆਖਰਕਾਰ ਕੀ ਇਸ ਨੂੰ ਹੁਣ ਡਿਪੋਰਟ ਕੀਤਾ ਜਾਊਗਾ US citizen ਹੋਣ ਦੇ ਬਾਵਜੂਦ, ਇਹ ਵੀ ਕਈ ਤਰੀਕੇ ਦੇ ਸਵਾਲ ਉੱਠ ਰਹੇ ਨੇ, ਕਿਉਂਕਿ ਆਲਰੇਡੀ ਬਿੱਲ ਤਾਂ ਪੇਸ਼ ਕੀਤਾ ਜਾ ਚੁੱਕਾ ਹੈ ਕਿ ਜੀ ਜਿਹੜੇ ਸੀਰੀਅਸ ਕ੍ਰਾਈਮਸ ਦੇ ਵਿੱਚ ਇਨਵੋਲਵ US citizens ਨੇ, ਉਹਨਾਂ ਨੂੰ ਡਿਪੋਰਟ ਕੀਤਾ ਜਾਵੇ, ਪਰ ਫਿਲਹਾਲ ਉਹ ਬਿੱਲ ਹੈ, ਉਹ ਪਾਸ ਨਹੀਂ ਹੋ ਸਕਿਆ। ਹਲੇ ਤਾਂ ਪਾਸ ਹੋਣਾ ਬਾਕੀ ਆ, ਉਸ ਤੋਂ ਬਾਅਦ ਲਾਗੂ ਕੀਤਾ ਜਾਊਗਾ, ਡੋਨਲਡ ਟਰੰਪ ਦੇ ਦਸਤਖਤ ਹੋਣਗੇ, ਫਿਰ ਕਿਤੇ ਜਾ ਕੇ ਗੱਲ ਬਣਨੀ ਹੈ। ਬਾਕੀ ਕਹਾਂਗੇ ਕਿ ਹਾਲਾਤ ਤੁਹਾਡੇ ਸਾਹਮਣੇ ਨੇ। ਆ ਜਿਹੜਾ ਹੁਣ ਬੰਦਾ ਜਾਨ ਗਵਾਈ ਹੈ ਗੁਰਵਿੰਦਰ ਜੀ।
ਜੀ ਬਿਲਕੁਲ।
ਟੈਕਸਸ ਦਾ ਮੇਬੀ ਇਹ ਦੱਸਿਆ ਜਾ ਰਿਹਾ ਹੈ, ਜਿਹੜਾ ਡਿਟੈਂਸ਼ਨ ਸੈਂਟਰ ਅਮਰੀਕਾ ਦਾ ਸਭ ਤੋਂ ਵੱਡਾ ਡਿਟੈਂਸ਼ਨ ਸੈਂਟਰ ਬਣਾਇਆ ਜਾ ਰਿਹਾ ਹੈ ਜਾਂ ਬਣ ਚੁੱਕਾ ਹੈ ਕਹਿ ਸਕਦੇ ਹਾਂ, ਤੇ ਉੱਥੇ ਹੁਣ ਮੌਤ ਦੀ ਪੁਸ਼ਟੀ, ਤਸਦੀਕ ਕਹਾਂਗੇ, ਹੋ ਚੁੱਕੀ ਹੈ, ਕਿਉਂਕਿ ਇਸ ਤੋਂ ਪਹਿਲਾਂ ਦਾਅਵੇ ਕੀਤੇ ਜਾਂਦੇ ਨੇ ਕਿ ਨਹੀਂ ਜੀ, ਇਹ ਤਾਂ ਪਹਿਲਾਂ ਹੀ ਬਿਮਾਰ ਸੀ ਜਾਂ ਹੋਰ ਇਹਦੇ ਕਾਰਨ ਸੀ, ਪਰ ਲੋਕ ਕਹਾਂਗੇ ਕਿ ਜਿਹੜੇ ਹਿਊਮਨ ਰਾਈਟ ਐਕਟਿਵਿਸਟ ਨੇ, ਉਹ ਦਾਅਵਾ ਕਰ ਰਹੇ ਨੇ ਕਿ ਉੱਥੇ ਰੋਟੀ ਦੇ ਨਾਂ ਤੇ ਸੜਿਆ ਗਲਿਆ ਖਾਣਾ ਦਿੱਤਾ ਜਾਂਦਾ।
ਜੀ।
ਮਤਲਬ ਫਿਲਦੀ ਉਹ ਕਹਿੰਦੇ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਧੱਕੇਸ਼ਾਹੀ ਜਿਹੜੀ ਕੀਤੀ ਜਾਂਦੀ ਆ ਉਹ ਵੱਖਰੀ ਹੈ, ਤੇ ਅਜਿਹੇ ਹਾਲਾਤ ਦੇ ਵਿੱਚ ਜੇ ਕੋਈ ਮਾੜਾ ਮੋਟਾ ਬਿਮਾਰ ਹੋ ਜਾਂਦਾ ਤਾਂ ਉਸਦੇ ਬਚਣ ਦੇ ਆਸਾਰ ਨਹੀਂ ਰਹਿ ਜਾਂਦੇ।
ਬਿਲਕੁਲ ਜੀ। ਜਿਵੇਂ ਲਗਾਤਾਰ ਆਪਾਂ ਸ਼ੁਰੂਆਤ ਦੇ ਵਿੱਚ ਜ਼ਿਕਰ ਵੀ ਕੀਤਾ ਕਿ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਕਿ ਲੱਗਦਾ ਕਿ ਇਹ ਕਾਲੇ ਦੌਰ ਵਾਲੇ ਪਾਸੇ ਜਾ ਰਿਹਾ, ਕਿਉਂਕਿ ਕੱਲ੍ਹ ਵੀ ਆਪਾਂ ਇੱਕ ਬੀਬੀ ਦਾ ਜ਼ਿਕਰ ਕੀਤਾ ਜਿਹਨੇ ਦਿਖਾਇਆ ਸੀ ਕਿ ਉਹਦੇ ਗੋਲੀ ਲੱਗੀ, ਉਹ 'ਤੇ ਵੀ ਪਹਿਲਾਂ ਇਲਜ਼ਾਮਾਤ ਲੱਗੇ ਸੀਗੇ ਵੀ ਇਹਨੇ ਸਾਡੇ ਤੇ ਗੋਲੀਆਂ ਚਲਾਤੀਆਂ, ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ, ਤੇ ਹੁਣ ਅੱਜ ਇੱਕ ਬੰਦੇ ਦਾ ਮਾਮਲਾ ਜਿਹੜਾ ਸਾਹਮਣੇ ਜਿਹਦੀ ਆਟੋਪਸੀ ਰਿਪੋਰਟ ਦੇ ਵਿੱਚ ਇਹ ਖੁਲਾਸਾ ਹੋਇਆ ਕਿ ਡਿਟੈਂਸ਼ਨ ਸੈਂਟਰ 'ਚ ਉਹਦੀ ਮੌਤ ਹੋਈ ਆ। ਕਾਰਨ ਕੀ ਰਹੇ ਨੇ? ਜਾਂ ਬੱਚੇ ਦੀ ਗੱਲ ਕਰ ਲਈਏ ਜਾਂ ਹਰ ਇੱਕ ਮਾਮਲੇ ਨੂੰ ਲੈ ਕੇ, ਉਹ ਕੱਲ੍ਹ ਬਜ਼ੁਰਗ ਜਿਹੜਾ ਐਡੀ ਠੰਡ ਦੇ ਵਿੱਚ, ਬਰਫ਼ ਦੇ ਵਿੱਚ ਜਿਹੜਾ ਬਿਨਾਂ ਕੱਪੜਿਆਂ ਤੋਂ ਬਾਹਰ ਧੂ ਕੇ ਕੱਢ ਕੇ ਲਿਆਂਦਾ ਸੀ। ਆਈਸ ਜ਼ਿਆਦਾ ਧੱਕੇਸ਼ਾਹੀ ਨਹੀਂ ਕਰ ਰਹੀ ਹੈ? ਅਜਿਹਾ ਮਾਹੌਲ ਨਹੀਂ ਪੈਦਾ ਕੀਤਾ ਜਾ ਰਿਹਾ ਕਿ ਲੋਕਾਂ ਦੇ ਵਿੱਚ ਡਰ ਪੈਦਾ ਕਰਨ ਵਾਲਾ ਮਾਹੌਲ ਜਿਹੜਾ ਬਣ ਰਿਹਾ ਇਸ ਟਾਈਮ, ਕਾਲੇ ਦੌਰ ਵਾਲਾ ਆਪਾਂ ਕਹਿ ਸਕਦੇ ਹਾਂ ਜਿਹਨੂੰ?
ਦੇਖੋ, ਬਿਲਕੁਲ ਗੈਰ ਕਾਨੂੰਨੀ ਪ੍ਰਵਾਸੀਆਂ ਵਿਰੁੱਧ ਕਿਸੇ ਹੱਦ ਤੱਕ ਚਲੋ ਆਪਾਂ ਕਹਿ ਸਕਦੇ ਹਾਂ ਕਿ ਜ਼ੋਰ ਜ਼ਬਰਦਸਤੀ ਕੀਤੀ ਜਾ ਸਕਦੀ ਆ, ਸ਼ਾਇਦ ਉਹ ਵੀ ਨਹੀਂ ਹੋਣੀ ਚਾਹੀਦੀ, ਕਿਉਂਕਿ ਜੋ ਬਾਈਡਨ ਨੇ ਵੀ ਫੜ ਕੇ ਡਿਪੋਰਟ ਕੀਤੇ ਨੇ, ਹਾਲਾਂਕਿ ਗਿਣਤੀ ਘੱਟ ਰਹੀ।
ਜੀ ਜੀ
ਬਰਾਕ ਓਬਾਮਾ ਨੇ ਵੀ ਫੜ ਕੇ ਡਿਪੋਰਟ ਕੀਤੇ ਨੇ, ਉਹਨਾਂ ਦੀ ਗਿਣਤੀ ਤਾਂ 4,13,000 ਪਲੱਸ ਰਹੀ, ਪਰ ਕਦੇ ਵੀ ਇਹ ਰਿਪੋਰਟ ਨਹੀਂ ਆਈ ਕਿ ਆਈਸ ਵਾਲਿਆਂ ਨੇ ਕੁੱਟੇ ਫੜ ਕੇ, ਧੂ ਧੂ ਕੇ ਖਿੱਚੇ, ਉਹਨਾਂ ਨਾਲ ਜ਼ੋਰ ਜ਼ਬਰਦਸਤੀ ਕੀਤੀ, ਗੋਲੀ ਚਲਾਉਣ ਦੀ ਨੌਬਤ ਆਈ, ਟੀਅਰ ਗੈਸ, ਹੰਝੂ ਗੈਸ ਦੇ ਗੋਲੇ ਛੱਡਣ ਦੀ ਨੌਬਤ ਆਈ, ਪ੍ਰੋਟੈਸਟ ਹੋਏ, ਇਸ ਤਰੀਕੇ ਦੀ ਕੋਈ ਗੱਲ ਸਾਹਮਣੇ ਨਹੀਂ ਆਈ।
ਜੀ ਜੀ ਜੀ
ਹਾਂ, ਜਦੋਂ ਜਾਰਜ ਫਲੋਇਡ ਦੀ ਮੌਤ ਹੋਈ ਸੀ ਤਾਂ ਉਦੋਂ ਟਰੰਪ ਨੇ ਉਦੋਂ ਵੀ ਪ੍ਰੋਟੈਸਟ ਤੇ ਪ੍ਰੋਟੈਸਟ ਕੀਤਾ ਸੀ ਆਪਣਾ ਕਿ ਜੀ ਆਹ ਪ੍ਰੋਟੈਸਟ ਨਹੀਂ ਹੋਣੇ ਚਾਹੀਦੇ। ਹੁਣ ਬਲੈਕ ਲਾਈਵਜ਼ ਮੈਟਰ ਨੇ ਤਾਂ ਰੋਸ ਜ਼ਾਹਰ ਕਰਨਾ ਹੀ ਸੀ ਆਪਣਾ ਕਿ ਜੀ ਭਾਈ ਤੁਸੀਂ ਧੌਣ ਤੇ ਗੋਡਾ ਰੱਖ ਕੇ ਬੰਦਾ ਮਾਰ ਦਿੰਦੇ ਹੋ ਤੇ ਹੁਣ ਅਸੀਂ ਪ੍ਰੋਟੈਸਟ ਵੀ ਨਾ ਕਰੀਏ, ਤੁਸੀਂ ਇਹਦੇ ਤੇ ਪ੍ਰੋਟੈਸਟ ਕਿਵੇਂ ਕਰ ਸਕਦੇ ਹੋ, ਸਾਡੇ ਤੇ ਇਤਰਾਜ਼ ਕਿਵੇਂ ਜ਼ਾਹਰ ਕਰ ਸਕਦੇ ਹੋ?
ਜੀ
ਪਰ ਚਲੋ ਉਹ ਸਮਾਂ ਸੀਗਾ, ਉਹ ਉਸ ਵੇਲੇ ਡੋਨਲਡ ਟਰੰਪ ਰਾਸ਼ਟਰਪਤੀ ਸੀਗੇ, ਸੱਤਾ ਬਦਲ ਗਈ, ਹੁਣ ਦੁਬਾਰਾ ਸੱਤਾ ਬਦਲ ਚੁੱਕੀ ਹੈ ਤੇ ਡੋਨਲਡ ਟਰੰਪ ਸਾਹਿਬ ਦੋਵਾਂ ਹੱਥਾਂ ਨਾਲ ਲੱਗੇ ਹੋਏ ਨੇ ਗੁਰਵਿੰਦਰ ਜੀ, ਕਹਿੰਦੇ ਇਕੱਠਾ ਕਰਨ ਸਰਮਾਇਆ।
ਜੀ ਜੀ।
ਡਾਲਰਸ, ਕ੍ਰਿਪਟੋ ਕਰੰਸੀ, ਜਿਸ ਚੀਜ਼ ਨੂੰ ਬੰਦਾ ਨਿੰਦਦਾ ਆਇਆ ਕਿ ਕ੍ਰਿਪਟੋ ਕਰੰਸੀ ਬੇਕਾਰ ਹੈ, ਗੰਦੀ ਚੀਜ਼ ਹੈ, ਇਹ ਮੂਰਖ ਲੋਕ ਇਸ ਦੀ ਵਰਤੋਂ ਕਰਨਗੇ, ਤੇ ਹੁਣ ਉਹੀ ਮੇਨ ਬਿਜ਼ਨਸ ਬਣ ਚੁੱਕਿਆ ਹੈ ਡੋਨਲਡ ਟਰੰਪ ਦਾ। ਆਪਾਂ ਇਹਦੇ ਤੇ ਵੀ ਡਿਟੇਲ ਦੇ ਵਿੱਚ ਚੱਲਾਂਗੇ, ਪਰ ਜੋ ਆਈਸ ਦੀ ਹਿਰਾਸਤ ਦੇ ਵਿੱਚ ਮੌਤਾਂ ਹੋ ਰਹੀਆਂ ਨੇ, ਉਹ ਵੀ ਕਹਾਂਗੇ ਕਿ ਕਾਫੀ ਦਿਲ ਕੰਬਾਊ ਨੇ ਕਿ ਆਖਰਕਾਰ ਇੱਕ ਵਾਰ ਬੰਦਾ ਹਿਰਾਸਤ ਦੇ ਵਿੱਚ ਚਲਾ ਗਿਆ ਤਾਂ ਸ਼ਾਇਦ ਉਸਦੇ ਬਚ ਕੇ ਆਉਣ ਦੀਆਂ ਸੰਭਾਵਨਾਵਾਂ ਕਾਫੀ ਘਟ ਜਾਂਦੀਆਂ।
ਬਿਲਕੁਲ ਬਿਲਕੁਲ ਜੀ, ਜਿਵੇਂ ਆਪਾਂ ਕਹਿ ਸਕਦੇ ਨਾ ਵੀ ਆਪਣੇ ਇੱਥੇ ਕਾਲੇ ਪਾਣੀ ਵਾਲੀ ਸਜ਼ਾ ਕਹੀ ਜਾਂਦੀ ਸੀ, ਤਾਂ ਉਹੀ ਚੀਜ਼ ਆ ਵੀ ਜਿਹੜਾ ਇੱਕ ਵਾਰ ਚਲੇ ਗਿਆ ਸ਼ਾਇਦ ਇਹ ਵਾਪਸ ਆਵੇ, ਜਾਂ ਫਿਰ ਡਿਪੋਰਟ ਹੋਊਗਾ ਜਾਂ ਫਿਰ ਕਿੱਧਰ ਨੂੰ ਹੋਊਗਾ, ਡਿਪੋਰਟ ਹੋਊਗਾ, ਇਹ ਹੁਣ ਰੱਬ ਹੀ ਜਾਣਦਾ।